ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪੰਜਾਬ ਦੇ ਵਿੱਚ ਇੱਕ ਬਾਗੀ ਧੜਾ ਹੈ, ਅਕਾਲੀਆਂ ਦੇ ਨਾਲੋਂ, ਸੁਖਬੀਰ ਨਾਲੋਂ ਵੱਖ ਹੋ ਕੇ ਚੱਲਦਾ ਹੈ, ਉਹਦੇ ਵਿੱਚ ਜਿਹੜੇ ਜਿਹੜੇ ਚੌਧਰੀ ਨੇ ਉਹਨਾਂ ਦਾ ਨਾਂ ਤਕਰੀਬਨ ਪਤਾ ਹੋ। ਇੱਕ ਤਾਂ ਪੁਆਧ ਬੋਲੀ ਬੋਲਦਾ ਹੁੰਦਾ ਪ੍ਰੇਮ ਸਿੰਘ ਚੰਦੂ ਮਾਜਰਾ, ਮੈਂ ਕਰਨਾ ਥਾ ਬੋਲਾ ਥਾ, ਇੱਕ ਤਾਂ ਉਹ ਹੈ। ਇੱਕ ਕੁੜੀ ਮਾਰ ਬਿਊਟੀ ਪਾਰਲਰ ਵਾਲੀ ਬੀਬੀ ਬੀਬਾ ਜਗੀਰ ਕੌਰ, ਤੇ ਇੱਕ ਚਾਰ ਹਜ਼ਾਰ ਏਕੜ ਦਾ ਮਾਲਕ ਇਆਲੀ ਸਾਹਿਬ ਨੇ, ਇੱਕ ਮੰਡ ਸਾਹਿਬ ਹੈ, ਤੇ ਕਿਤੇ ਕਿਤੇ ਨੀਟਾ ਜਥੇਦਾਰ ਵੀ ਨਜ਼ਰ ਆਉਂਦਾ ਹੈ, ਕਿਉਂ ਉਹਦੇ ਦਿਮਾਗ ਵਿੱਚ ਵੀ ਕੀੜਾ ਹੈਗਾ ਪ੍ਰਧਾਨਗੀ ਦਾ। ਇਹ ਹੋ ਗਏ ਚਾਰ ਪੰਜ ਤਾਂ। ਅੱਛਾ, ਹੁਣ ਇਹ ਅਲਾਇੰਸ ਕਰ ਰਹੇ ਨੇ, ਗੱਠ ਜੋੜ। ਕਿਹਦੇ ਨਾਲ? ਇੱਕ ਤਾਂ ਜਿਹੜਾ ਅੰਮ੍ਰਿਤਪਾਲ ਦਾ ਭਾਪਾ ਹੈ। ਅੱਛਾ, ਪਹਿਲਾਂ ਨਾ ਮੈਂ ਇਹ ਇਹਨਾਂ ਨੂੰ ਬੇਨਤੀ ਹੈ ਵੀ ਉਹਦੇ ਜਿਹੜੇ ਐਕਸ਼ਨ ਨੇ ਐਦਾਂ ਹੱਥ ਮਾਰਨ ਦੇ, ਉਹ ਕੰਟਰੋਲ 'ਚ ਕਰੋ। ਉਹਦਾ ਨਾ ਮੂੰਹ ਐਦਾਂ ਚੱਕਿਆ ਹੁੰਦਾ ਤਾਂ ਤੇ ਹੱਥ ਉਹਦੇ ਥੱਲੇ ਵੱਜੀ ਜਾਂਦੇ ਹੁੰਦੇ ਐਦਾਂ, ਜਿਵੇਂ ਉਹ ਪਹਿਲਾਂ ਨਹੀਂ ਹੁੰਦਾ ਸੀ, ਉਹ ਡਰੰਮੀ ਹੁੰਦੀ ਸੀ ਕਣਕ ਕੱਢਣ ਵਾਲੀ, ਉਹਦੇ ਨਾਲ ਕਣਕ ਦੇ ਵਿੱਚੋਂ ਜਦੋਂ ਫੀਟਰ ਚੱਲਦਾ ਸੀ ਉਹ ਆਪੇ ਇਦਾਂ ਕਰੀ ਜਾਂਦੀ ਹੁੰਦੀ ਸੀ ਦਾਣੇ ਛੰਡਣ ਵਾਸਤੇ, ਘੁੰਡੀਆਂ ਇੱਕ ਪਾਸੇ ਦਾਣੇ ਇੱਕ ਪਾਸੇ, ਤੇ ਬੋਲੀ ਉੱਪਰ ਮੂੰਹ ਕਰਕੇ ਜਾਊ, ਥੱਲੇ ਹੱਥ ਇਦਾਂ ਮਾਰੀ ਜਾਊ ਕਮਲਿਆਂ ਵਾਂਗੂ। ਪਹਿਲਾਂ ਤਾਂ ਉਹ ਕੰਟਰੋਲ ਕਰੋ ਉਹਨੂੰ। ਤੇ ਨਾਲ ਜਦੋਂ ਉਹ ਇਹ ਆਈ ਇਹ ਆਈ ਨਾਲ ਬਣੀ ਉਦੋਂ ਜ਼ਿਆਦਾ ਕਮਲ ਮਾਰਦਾ ਹੁੰਦਾ। ਇੱਕ ਤਾਂ ਉਹ ਹੈ। ਅੱਛਾ, ਇੱਕ ਜਿਹੜਾ ਉਹ ਕਾਰਡ ਜ਼ਿਆਦੇ ਲਾ ਲੈਂਦਾ, ਕੀ ਉਹਦਾ ਨਾ ਦੂਜਾ ਉਹ ਸਰਬਜੀਤ ਸਿੰਘ MP ਫਰੀਦਕੋਟ ਵਾਲਾ, ਇੱਕ ਉਹ ਹੈ। ਇਹਨਾਂ ਨਾਲ ਹੁਣ ਮੀਟਿੰਗ ਹੋਈ, ਅਲਾਇੰਸ ਹੋਇਆ, ਜਾਣੀ ਕਿ ਇਦਾਂ ਬੈਠੇ ਨੇ ਪੰਦਰਾਂ ਵੀਹ ਜਾਣੇ। ਸਰਬਜੀਤ ਬੋਲਿਆ, ਹਾਂ ਜ਼ਰੂਰੀ ਹੈ ਨਸ਼ਿਆਂ ਤੋਂ ਬਚਾਉਣਾ ਪੰਜਾਬ ਦੀ ਨੌਜਵਾਨੀ ਨੂੰ। ਤੇ ਜੇ ਉਸੇ ਵਕਤ ਕੋਈ ਕੋਲੇ ਹੋਵੇ ਗੀਜੇ ਫਰੋਲਦਾ ਤਾਂ ਪਾਈਆ ਭੁੱਕੀ ਉਹਦੀ ਉਹਦੀਆਂ ਜੀਭਾਂ ਵਿੱਚੋਂ ਜ਼ਰੂਰ ਨਿਕਲਣੀ ਸੀ ਜੇ ਕੋਈ ਹੁੰਦਾ ਕੋਲੇ। ਤੇ ਜੇ ਕਿਤੇ ਅੰਮ੍ਰਿਤਪਾਲ ਦੇ ਭਾਪੇ ਦੇ ਨਾਲ ਹੈਪੀ ਬੈਠਾ ਹੁੰਦਾ ਤਾਂ ਉੱਥੋਂ ਵੀ ਸਮੈਕ ਪਤਾ ਨਹੀਂ ਬੀੜੀਆਂ ਬੂੜੀਆਂ ਕੀ ਨਿਕਲਣੀਆਂ ਸੀ। ਜਾਣੀ ਕਿ ਇਹ ਉਹ ਲੋਕ ਨੇ। ਤੇ ਇਹ ਕੀ ਕਹਿੰਦੇ ਆ, ਅਸੀਂ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੈ ਨਾ, ਅਸੀਂ ਇਕੱਠੇ ਹੋ ਕੇ ਲੜਨੀ ਹੈ ਤੇ ਪੰਜਾਬ ਨੂੰ ਬਚਾਉਣਾ ਹੈਗਾ ਵਾ। ਅੱਛਾ, ਬੀਬੀ ਨਹੀਂ ਹਲੇ ਆਈ, ਜਿਹੜੀ ਸਿੱਖ ਕੌਮ ਨੂੰ ਸੰਦੇਸ਼ ਦਿੰਦੀ ਹੁੰਦੀ ਆ ਨਾ, ਉਹ ਬੀਬੀ ਹਲੇ ਆਈ ਨਹੀਂ। ਨਹੀਂ ਉਹਨੇ ਕਹਿਣਾ ਸੰਗਤ ਜਿੱਦਾਂ ਕਹਿਣ ਡਈ ਹੈ ਉਦਾਂ ਅਸੀਂ ਕਰਾਂਗੇ, ਉਹ ਹਲੇ ਬੀਬੀ ਨੇ ਆਉਣਾ ਬਾਕੀ ਹੈ। ਮਤਲਬ ਇਹ ਉਹ ਲੋਕ ਨੇ ਇੱਕ ਫੌਜੀ ਸਾਹਿਬ ਮੈਨੂੰ ਮਿਲੇ, ਕਹਿੰਦੇ ਮੇਰੇ ਕੋਲ ਨਾ ਇੱਕ ਰਾਈਫਲ ਹੈ, ਕਹਿੰਦੇ ਮੈਨੂੰ ਲਾਇਸੈਂਸ ਮਿਲ ਗਿਆ ਸੀ, ਮੈਂ ਲੈ ਲਈ ਆ ਕੇ। ਤੇ ਕਹਿੰਦੇ ਮੈਂ ਜਦੋਂ ਆਇਆ, ਕਹਿੰਦੇ ਉਦੋਂ ਪੈਸੇ ਘੱਟ ਸੀ, ਮੈਂ ਕਹਿੰਦੇ ਉਦਾਂ ਹੀ ਕਿਸੇ ਦੀ ਰਾਈਫਲ ਲੈ ਕੇ ਚੜ੍ਹਾ ਲਈ, ਜਿੱਦਾਂ ਕੋਠੀ ਵਾਲੇ ਚੜ੍ਹਾ ਦਿੰਦੇ ਆ। ਕਹਿੰਦੇ ਮੈਂ ਘਰੇ ਲਿਆ ਕੇ ਰੱਖ ਲਈ। ਕਹਿੰਦਾ ਦੀਵਾਲੀ ਵਾਲਾ ਦਿਨ ਸੀ, ਜਦੋਂ ਕਹਿੰਦਾ ਮੈਂ ਕਾਰਤੂਸ ਪਾਇਆ, ਕੈਰੀ ਨਾਲ ਸੀ, ਕਹਿੰਦਾ ਉਹ ਚੱਲੀ ਨਾ, ਕਹਿੰਦਾ ਮੇਰੇ ਵੱਜੀ ਕਹਿੰਦਾ ਹਿੱਕ 'ਚ ਤੇ ਪੁੱਠਾ ਡਿੱਗ ਪਿਆ ਕੋਠੇ ਤੇ। ਕਹਿੰਦਾ ਮੈਂ ਜੇ ਕਹਿੰਦਾ ਮੇਰੇ ਘਰ ਵਾਲੀ ਨਾ ਹੁੰਦੀ, ਕਹਿੰਦਾ ਰਾਫਲ ਤਾਂ ਬਾਅਦ ਟੁੱਟਦੀ, ਪਹਿਲਾਂ ਮੈਂ ਮਰਨਾ ਸੀ। ਉਹਨੇ ਗੱਲ ਸੁਣਾਈ। ਮਤਲਬ ਸਰਕਾਰ ਬਣਾਉਣ ਤੋਂ ਪਹਿਲਾਂ ਪਹਿਲਾਂ ਕਿਤੇ ਇਹ ਹਰਾਮਖੋਰ ਆਪ ਨਾ ਮਰ ਜਾਣ। ਮਤਲਬ ਇਹਨਾਂ ਵਿੱਚ ਕੋਈ ਤਾਂ ਚਿੱਟਾ ਲਾਉਂਦਾ, ਕੋਈ ਭੁੱਕੀ ਖਾਂਦਾ, ਕੋਈ ਫੀਮ ਖਾਂਦਾ। ਆ ਸਰਬਜੀਤ ਵਰਗੇ ਦੀਆਂ ਜਿੰਨਾ ਚਿਰ ਚਾਰ ਕਾਰਡ ਨਾ ਲਾਉਣ ਇਹ, ਓਨਾ ਚਿਰ ਅੱਖ ਖੁੱਲਦੀ ਨਹੀਂ। ਕਰਮਜੀਤ ਅਨਮੋਲ ਕਹਿੰਦਾ ਅਸੀਂ ਇੰਗਲੈਂਡ ਵਿੱਚ ਸੀ, ਕਹਿੰਦਾ ਸ਼ੂਟਿੰਗ ਕਰਦੇ ਸੀ, ਕਹਿੰਦਾ ਉੱਥੇ ਕਹਿੰਦਾ ਵੀ ਜਿਹੜਾ ਉਹ ਦਰਵਾਜ਼ਾ ਸੀ ਨਾ, ਲੌਕ ਸੀ, ਕਹਿੰਦਾ ਉਹ ਕਾਰਡ ਲਾ ਕੇ ਖੁੱਲ੍ਹਣਾ ਸੀ, ਕਹਿੰਦਾ ਪਾਸਵਰਡ ਹੁੰਦਾ ਉਹਦਾ। ਤੇ ਕਹਿੰਦਾ ਮੈਂ ਕਹਿੰਦਾ ਜਦੋਂ ਉੱਠਣ ਲੱਗਾ, ਕਹਿੰਦਾ ਵੀ ਦਰਵਾਜ਼ਾ ਖੁੱਲ੍ਹੇ ਨਾ, ਕਹਿੰਦਾ ਮੈਨੂੰ ਪਤਾ ਨਹੀਂ ਸੀ ਵੀ ਕਾਰਡ ਲਾ ਕੇ ਖੁੱਲ੍ਹਣਾ ਪੈਣਾ। ਕਹਿੰਦਾ ਮੈਂ ਫੋਨ ਕੀਤਾ, ਕਹਿੰਦਾ ਜਿਹੜਾ ਹੋਟਲ ਦਾ ਮੈਨੇਜਰ ਸੀ, ਕਹਿੰਦਾ ਉਹ ਮੈਨੂੰ ਕਹਿੰਦਾ ਕਹਿੰਦਾ ਜੀ ਕਾਰਡ ਲਾਓ, ਕਹਿੰਦਾ ਸਾਡੇ ਕੋਲ ਹੈਗਾ ਸੀ ਮਾਲ, ਕਹਿੰਦਾ ਮੈਂ ਇੱਕ ਕਾਰਡ ਲਾ ਲਿਆ, ਕਹਿੰਦਾ ਖੋਲ੍ਹ ਕੇ ਡੱਬੀ, ਕਹਿੰਦਾ ਫੇਰ ਨਾ ਦਰਵਾਜ਼ਾ ਖੋਲ੍ਹਿਆ। ਤੇ ਉਹ ਕਹਿੰਦਾ ਵੀ ਇੱਕ ਵਾਰੀ ਹੋਰ ਕਾਰਡ ਲਾਓ, ਕਹਿੰਦਾ ਮੈਂ ਦੂਜਾ ਕਾਰਡ ਲਾ ਲਿਆ, ਕਹਿੰਦਾ ਦਰਵਾਜ਼ਾ ਫੇਰ ਨਾ ਖੁੱਲ੍ਹੇ। ਕਹਿੰਦਾ ਫਿਰ ਮੈਂ ਕਿਹਾ ਵੀ ਮੈਂ ਤਾਂ ਦੋ ਕਾਰਡ ਲਾ ਲਏ ਵੀ ਦਰਵਾਜ਼ਾ ਖੁੱਲ੍ਹਦਾ ਨਹੀਂ। ਉਹ ਕਹਿੰਦੇ ਕਿਹੜਾ ਕਾਰਡ ਲਾਇਆ? ਕਹਿੰਦਾ ਭੁੱਕੀ, ਕਹਿੰਦਾ ਸਾਡੇ ਤਾਂ ਕਾਰਡ ਨੂੰ। ਉਹ ਕਹਿੰਦਾ ਭੁੱਕੀ ਨਹੀਂ, ਜਿਹੜਾ ਕਾਰਡ ਚਾਬੀ ਦੇ ਪਿੱਛੇ ਲਮਕਦਾ ਉਹ ਲਾ, ਫੇਰ ਦਰਵਾਜ਼ਾ ਖੁੱਲੂ। ਜਾਣੀ ਕਿ ਇਹ ਉਹ ਕਮਲੇ ਨੇ ਜਿਹੜੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ। ਇਹਨਾਂ ਸਾਰੇ ਲੁੰਗਲ ਵਾਲਿਆਂ ਨੂੰ ਇਕੱਠਾ ਕਰ ਲਓ ਜਦੋਂ ਕਿਤੇ ਰੈਲੀ ਤੇ ਹੋਣਗੇ। ਜੇ ਤੁਸੀਂ ਨਾ ਤੁਸੀਂ ਨਸ਼ਾ ਇਕੱਠਾ ਕਰਨਾ ਹੋ, ਕਿਸੇ ਦੀ ਜੇਬ ਵਿੱਚੋਂ ਫੀਮ ਨਿਕਲੂ, ਕਿਸੇ ਦੀ ਜੇਬ ਵਿੱਚੋਂ ਭੁੱਕੀ ਨਿਕਲੂ, ਕਈਆਂ ਦੀ ਜੇਬ ਵਿੱਚੋਂ ਚਿੱਟਾ ਨਿਕਲੂ, ਕਈਆਂ ਦੇ ਵਿੱਚੋਂ ਪਤਾ ਨਹੀਂ ਤਮਾਕੂ ਨਿਕਲਿਆ ਹੋਵੇ, ਪਤਾ ਨਹੀਂ ਅੱਗ ਸਵਾ ਹੋਰ ਕੈਪਸੂਲ ਗੋਲੀਆਂ ਨਿਕਲੇ ਹੋਣ। ਇਹ ਉਹ ਲੋਕ ਨੇ ਜਿਹੜੇ ਕਹਿੰਦੇ ਆ ਸਤਾਈ ਦੇ ਵਿੱਚ ਪੰਜਾਬ ਨੂੰ ਬਚਾਵਾਂਗੇ। ਪੰਜਾਬ ਨੂੰ ਬਚਾਉਣ ਦੀ ਲੋੜ ਨਹੀਂ, ਤੁਸੀਂ ਬਚੋ ਆਪਣੇ ਆਪ, ਤੁਸੀਂ ਆਪਣੇ ਆਪ ਨੂੰ ਬਚਾਓ। ਜਿਹੜਾ ਕੋਈ ਨਸ਼ਾ ਕਰਦਾ ਉਹ ਨਸ਼ਾ ਛੱਡ ਦਿਓ, ਜਿਹੜਾ ਕੋਈ ਝੂਠ ਬੋਲਦਾ ਬਾਣੀ ਪੜ੍ਹਨ ਵਾਲਾ ਉਹ ਝੂਠ ਬੋਲਣਾ ਛੱਡ ਦਿਓ, ਤੇ ਜੇ ਕੋਈ ਮਾੜਾ ਮੋਟਾ ਗਾਲੀ ਗਲੋਚ ਕਰਦਾ ਬਾਣਾ ਪਾ ਕੇ ਉਹ ਛੱਡ ਦਿਓ। ਤੇ ਪੰਜਾਬ ਨੂੰ ਕੁਛ ਨਹੀਂ ਹੋਇਆ ਜੀ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ, ਪੰਜਾਬ ਚੜ੍ਹਦੀ ਕਲਾ ਵਿੱਚ ਹੈ।
ਯਾਨੀ ਕਿ ਖਤਰਾ ਤੁਹਾਨੂੰ ਹੈ। ਹੁਣ ਜਿਹੜੀ ਲਾਸਟ ਗੱਲ ਕਹਿਣੀ ਹੈ, ਇਹਨੂੰ ਸੁਣੋ ਧਿਆਨ ਦੇ ਨਾਲ। ਅੱਛਾ, ਮੈਂ ਜਿਹੜੀਆਂ ਗੱਲਾਂ ਕੀਤੀਆਂ ਨੇ ਨਾ, ਇਹ ਆਪਣੇ ਕੋਲੋਂ ਨਹੀਂ ਕੁਛ ਮੈਂ ਬਣਾਇਆ, ਮੈਨੂੰ ਬਣਾਉਣ ਦੀ ਬਸ ਇੰਨੀ ਕੁ ਅਕਲ ਹੈਗੀ ਮੈਨੂੰ ਵੀ ਮੌਕੇ ਤੇ ਜਿਵੇਂ ਇੱਟਾਂ ਖਿਲਰੀਆਂ ਪਈਆਂ ਹੁੰਦੀਆਂ ਨੇ, ਕਾਰੀਗਰ ਨੂੰ ਕਹੋ ਉਹ ਕੰਧ ਵਿੱਚ ਚਿਣ ਦਿੰਦਾ, ਖਿਲਰੀਆਂ ਇੱਟਾਂ ਬੁਰੀਆਂ, ਖਿਲਰੀਆਂ ਇੱਟਾਂ ਬੁਰੀਆਂ ਲੱਗਦੀਆਂ ਨੇ, ਕੰਧ ਵਿੱਚ ਚਿਣੀਆਂ ਵਧੀਆ ਲੱਗਦੀਆਂ। ਇੰਨੀ ਕੁ ਅਕਲ ਹੈਗੀ ਆ ਵੀ ਮੌਕੇ ਤੇ ਸਾਰਾ ਕੁਛ ਖਿਲਾਰਾ ਪਾਇਆ ਇਕੱਠਾ ਕਰਕੇ ਤੁਹਾਨੂੰ ਸੁਣਾ ਦੇਈਦਾ। ਤੇ ਹੋਰ ਮੈਂ ਆਪਣੇ ਕੋਲੋਂ ਨਹੀਂ ਕੁਛ ਕਿਹਾ, ਜੋ ਕੁਝ ਕਿਹਾ ਇਹ ਇਹਨਾਂ ਦੀ ਬਿਆਨਬਾਜ਼ੀ ਮੈਂ ਸੁਣੀ। ਹੁਣ ਲਾਸਟ ਵਿੱਚ ਗੱਲ ਕਹਿਣੀ ਹੈ ਵੀ ਜਿਹੜੇ ਬਾਗੀ ਨੇ ਨਾ ਬਾਗੀ, ਇਹ ਪਤਾ ਕੌਣ ਨੇ? ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਖਸੁੱਟ ਕਰਕੇ ਆਪਣੇ ਘਰ ਭਰੇ ਨੇ, ਜ਼ਮੀਨਾਂ ਬਣਾ ਲਈਆਂ, ਕਿਸੇ ਨੇ ਬਾਹਰ ਬੱਚੇ ਸੈੱਟ ਕਰ ਲਏ। ਅੰਮ੍ਰਿਤਪਾਲ ਵਰਗਿਆਂ ਨੇ ਭੇਡਾਂ ਮੁੰਨ ਕੇ MP ਬਣ ਗਏ, ਪੈਨਸ਼ਨਾਂ ਲੱਗ ਜਾਣਗੀਆਂ ਤੇ ਫੰਡਿੰਗ ਇਕੱਠੀ ਕਰ ਲਈ। ਸਰਬਜੀਤ ਨੇ ਰੋ ਕੇ ਮੇਰੇ ਘਰ ਵਾਲੀ ਦੇ ਕਾਂਟੇ ਵਿਕ ਗਏ ਸੀ, ਗੱਡੀ 'ਚ ਤੇਲ ਪਾਉਣ ਨੂੰ ਪੈਸੇ ਹੈ ਨਹੀਂ ਸੀ, ਰੋ ਕੇ MP ਬਣ ਗਿਆ। ਤੇ ਹੁਣ ਹੁਣ ਕਲੋਲਾਂ ਕਰਦਾ। ਇਹ ਫੀਲਿੰਗਾਂ ਲੈਂਦੇ ਨੇ ਹੁਣ ਵੀ ਸ਼ਾਇਦ ਆ ਮੁੱਖ ਮੰਤਰੀ ਹੋ, ਮੈਂ ਗ੍ਰਹਿ ਮੰਤਰੀ ਹਾਂ, ਇਦਾਂ ਲੱਗਦਾ। ਪਰ ਨਹੀਂ, ਕੁਛ ਨਹੀਂ ਬਣਨਾ ਤੁਸੀਂ। ਪੰਜਾਬ ਦੀ ਨੌਜਵਾਨੀ ਨੂੰ ਬੇਨਤੀ ਹੈ ਵੀ ਇਹਨਾਂ ਦੇ ਜਾਲ ਤੋਂ ਬਚਿਓ। ਜਿੱਥੇ ਵੀ ਮਿਲਦੇ ਨੇ ਪਹਿਲਾਂ ਇਹਨਾਂ ਨੂੰ ਚੈੱਕ ਕਰਿਓ ਵੀ ਦਿਖਾਓ ਗੀਜਾ, ਗੀਜਾ ਦਿਖਾਓ ਤੁਹਾਡਾ, ਤੇ ਸਾਰਿਆਂ ਦੇ ਗੀਜੇ ਵਿੱਚ ਨਸ਼ਾ ਜ਼ਰੂਰ ਨਿਕਲੂ। ਕਈਆਂ ਦੀ ਚਾਂਦੀ ਦੀ ਡੱਬੀ ਦੇ ਵਿੱਚ ਕਾਲੀ ਨਾਗਣੀ ਉਹ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।